ਮੈਂ ਬਿਕਰਮਜੀਤ ਸਿੰਘ ਰਾਣਾ, ਤੁਸੀਂ ਦੇਖ ਰਹੇ ਹੋ BR News Punjabi. ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਨਾਨਕ ਬਾੜੀ ਸਾਹਿਬ ਵਿਖੇ, ਜਿੱਥੇ ਅੱਜ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ ਤੇ ਸੰਗਤਾਂ ਬਹੁਤ ਹੀ ਉਤਸ਼ਾਹ ਨਾਲ ਖੂਨਦਾਨ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਕਰ ਰਹੀਆਂ ਹਨ।
ਅੱਜ ਸ੍ਰੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕ- ਪ੍ਰਕਾਸ਼ ਦਿਹਾੜਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਜਨਮ ਦਿਹਾੜਾ ਹੈ। ਸਿੱਖ ਧਰਮ ਦੇ ਮੋਢੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਅੱਜ ਅਸੀਂ ਗੁਰਦੁਆਰਾ ਗੁਰੂ ਨਾਨਕ ਬਾੜੀ ਸਾਹਿਬ ਵਿਖੇ ਬਲੱਡ ਕੈਂਪ ਲਾ ਕੇ ਮਨਾ ਰਹੇ ਹਾਂ, ਜੋ ਕਿ ਖੂਨਦਾਨ ਕੈਂਪ, ਖੂਨ ਜਿਹੜਾ ਹੈ ਕਿ ਕਿਸੇ ਵੀ ਜ਼ਰੂਰਤਮੰਦ ਦੀ, ਕਿਸੇ ਐਂ ਕਹਿ ਸਕਦੇ ਹਾਂ ਜਾਨ ਜਾਂਦੇ ਹੋਏ ਦੀ ਜਾਨ ਬਚਾ ਲੈਂਦਾ ਹੁੰਦਾ ਹੈ, ਤੇ ਇਸ ਕਰਕੇ ਇਹ ਦਿਹਾੜਾ ਅਸੀਂ ਇਸ ਖੂਨਦਾਨ ਕੈਂਪ ਦੇ ਨਾਲ ਮਨਾ ਰਹੇ ਹਾਂ ਜੀ।
ਪਹਿਲਾਂ ਵੀ ਤੁਸੀਂ ਕੈਂਪ ਲਾਉਂਦੇ ਰਹਿੰਦੇ ਹੋ?
ਜੀ ਹਾਂਜੀ, ਸਾਡੇ ਕੈਂਪ ਬਹੁਤ ਚੱਲਦੇ ਰਹਿੰਦੇ ਨੇ। ਰੀਸੈਂਟਲੀ ਅਸੀਂ ਗੁਰੂ ਘਰ ਦੇ ਵਿੱਚ ਏਸੀ ਵਿੱਚ ਹੀ ਕੈਂਪ ਲਗਾਇਆ ਸੀ। ਉਸ ਤੋਂ ਪਹਿਲਾਂ ਵੀ ਅਸੀਂ ਨੈਸ਼ਨਲ ਕਲੋਨੀ ਦੇ ਵਿੱਚ ਲਗਾ ਚੁੱਕੇ ਚਾਰ ਪੰਜ ਕੈਂਪ। ਅੱਜ ਇਹ ਸਾਡਾ ਛੇਵਾਂ ਕੈਂਪ ਹੈ ਜੀ ਬਲੱਡ ਕੈਂਪ ਦਾ। ਤੇ ਸੇਵਾ ਸੁਸਾਇਟੀ ਦੇ ਰਿਸ਼ੂ ਖੱਤਰੀ ਜੀ, ਇਹ ਵੀ ਸਾਡੇ ਨਾਲ ਨੇ, ਤੇ ਮੈਡਮ ਰੁਪਿੰਦਰ ਕੌਰ ਜੀ।
ਵੈਲਫੇਅਰ ਸੇਵਾ ਸੁਸਾਇਟੀ ਹੈ?
ਜੀ, ਸਾਡੀ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਹੈ ਤੇ ਨਾਲ ਅੱਜ ਜਿਹੜੀ ਸਾਡੇ ਨਾਲ ਸੁਸਾਇਟੀ ਸਹਿਯੋਗ ਕਰ ਰਹੀ ਹੈ, ਸੇਵਾ ਟੀਮ ਸੇਵਾ ਬਠਿੰਡਾ ਤੋਂ ਸਹਿਯੋਗ ਹੋ ਰਿਹਾ ਜੀ।
ਕੀ ਨਾਮ ਹੈ ਜੀ ਆਪਣਾ?
ਰਜਿੰਦਰ ਕੌਰ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਬਸ ਸਰ, ਆਪਾਂ ਇਹ ਕਹਿੰਦੇ ਆ ਵੀ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ।
ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਕੀ ਸੰਗਤ ਨੂੰ ਕਹਿਣਾ ਚਾਹੁੰਦੇ ਹੋ?
ਬਸ ਸੰਗਤ ਨੂੰ ਇਹ ਕਹਿਣੇ ਆ ਵੀ ਸਭ ਤੋਂ ਪੁੰਨ ਹੈ, ਸਭ ਤੋਂ ਵੱਡਾ ਬਲੱਡ ਵਾਲਾ ਪੁੰਨ ਹੈ ਵੀ ਇੱਥੇ ਆਓ ਤੁਸੀਂ। ਹਾਂਜੀ ਸਰ, ਹਾਂਜੀ ਸਰ।
ਤੁਸੀਂ ਦੇਖ ਰਹੇ ਹੋ ਵੀ ਆਸ ਵੈਲਫੇਅਰ ਸੁਸਾਇਟੀ ਵੱਲੋਂ ਇਹ ਪਹਿਲਾਂ ਵੀ ਬਲੱਡ ਕੈਂਪ ਲੱਗਦੇ ਰਹਿੰਦੇ ਨੇ। ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇਹਨਾਂ ਨੇ ਬਲੱਡ ਕੈਂਪ ਲਗਾਏ ਨੇ ਤੇ ਸੰਗਤਾਂ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੀਆਂ ਨੇ। ਗੁਰਦੁਆਰਾ ਸ੍ਰੀ ਗੁਰੂ ਨਾਨਕ ਬਾੜੀ ਸਾਹਿਬ ਵਿਖੇ ਨਿਹੰਗ ਸਿੰਘ ਪਹੁੰਚੇ ਨੇ, ਜਿਨ੍ਹਾਂ ਦੇ ਸਿਰ ਤੇ ਵਾਸ ਸਜਾਇਆ ਹੋਇਆ, ਉਹਨਾਂ ਨਾਲ ਗੱਲ ਕਰਦੇ ਆ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦੇ ਅੱਜ ਪ੍ਰਕਾਸ਼ ਦਿਹਾੜੇ ਨੇ, ਉਹਨਾਂ ਬਾਰੇ
ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ ਸਾਰਿਆਂ ਨੂੰ ਜੀ।
ਮਹਾਰਾਜ ਸਾਰਿਆਂ ਦੇ ਮਿਹਰ ਭਰੇ ਹੱਥ ਰੱਖਣ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿ ਖਾਲਸਾ, ਵਾਹਿਗੁਰੂ।